ਐਲਾਨ ਕਰਿਆ ਸੀ, ਬੱਚਾ ਹੋ ਗਿਆ, ਪਰ ਇਹ ਪਹਿਲਾ ਹੀ ਐਲਾਨ ਹੈ ਜਿਹੜਾ 2 ਸਾਲ 'ਚ ਪੂਰਾ ਹੋਇਆ, ਹੋਰ ਤਾਂ ਕੋਈ ਹੋਇਆ। ਸੋ ਤੁਸੀਂ ਬੜਾ ਟਾਈਮ ਦਿੱਤਾ। ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਬੀਜੇਪੀ ਸਾਡੀ ਦੁਸ਼ਮਣ ਜਮਾਤ ਹੈ। ਇਹ ਉਹ
ਕਿ ਆ ਪੰਜਾਬ ਸਰਕਾਰ ਕੰਮ ਬਹੁਤ ਕਰ ਰਹੀ ਹੈ। ਚੰਨੀ ਸਾਹਿਬ ਨੇ ਇੱਕ ਵਾਰੀ ਕਿਹਾ ਸੀ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਮੈਂ ਮਾਸਟਰ ਦਾ ਮੁੰਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਘਰ ਘਰ ਦੇ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਅੱਜ ਅਸੀਂ ਜਾ ਰਹੇ ਹਾਂ ਜਲੰਧਰ ਦੇ ਵਿੱਚ, ਚੰਨੀ ਸਾਹਿਬ ਦੇ ਹਲਕੇ ਦੇ ਵਿੱਚ, ਜ਼ਿਲ੍ਹਾ ਰੋਪੜ ਤੋਂ ਪਿੰਡ KOTLA NIHANG ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਤੇ ਜਿੰਨੇ ਨੌਜਵਾਨ ਆ ਉਹਨਾਂ ਦੇ ਕੋਲ ਚੱਲੇ ਆ ਉਹਨਾਂ ਦੀ ਸਪੋਰਟ ਲਈ।